ਘੱਟੋ ਘੱਟ ਹਜ਼ਾਰ ਕੁ ਸਾਲ ਪੁਰਾਣਾ ਡੇਰਾ ਦੱਸਦੇ ਆ ਜੀ। ਰਾਤ ਨੂੰ ਇੱਕ ਵਜੇ ਬੰਦੇ ਪਏ ਆ ਜੀ। ਮਾਰਨ ਦੀ ਸਾਜ਼ਿਸ਼ ਦੇ ਨਾਲ ਉਹਨਾਂ ਨੇ ਹਮਲਾ ਕੀਤਾ ਜੋ ਤਿੰਨ ਵਾਰ ਰਾਤ ਨੂੰ ਬੰਦੇ ਪਏ ਆ ਜੀ। ਮਾਰਨ ਦੀ ਸਾਜ਼ਿਸ਼ ਨਾਲ ਹੀ ਆਏ ਸੀ ਉਹ ਸਾਡੇ।
ਜ਼ਿਲ੍ਹਾ tarn taran ਦੇ ਕਸਬਾ ਸਰਹਾਲੀ ਕਲਾਂ ਸਥਿਤ ਡੇਰਾ ਪੀਰ ਬਾਬਾ ਭੀਮ ਨਾਥ ਜੀ ਦੇ ਮੁੱਖ ਸੇਵਾਦਾਰ ਤੇ ਜਾਨੋਂ ਮਾਰਨ ਦੀ ਨੀਅਤ ਨਾਲ ਬੀਤੀ ਰਾਤ ਇੱਕ ਵਜੇ ਦੇ ਕਰੀਬ ਕੁਝ ਹਥਿਆਰਬੰਦ ਵਿਅਕਤੀਆਂ ਵੱਲੋਂ ਹਮਲਾ ਕੀਤਾ ਗਿਆ। ਹਮਲਾਵਰਾਂ ਵੱਲੋਂ ਡੇਰੇ ਨੂੰ ਇੱਕੋ ਹੀ ਰਾਤ ਤਿੰਨ ਵਾਰ ਨਿਸ਼ਾਨਾ ਬਣਾ ਕੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਅਤੇ ਇਹਨਾਂ ਹਮਲਾਵਰਾਂ ਦੀ ਚਤੁਰਾਈ ਤਾਂ ਇਹ ਦੇਖੋ ਕਿ ਜੋ ਡੇਰੇ ਅੰਦਰ CCTV ਕੈਮਰੇ ਲਗਾਏ ਹੋਏ ਸੀ, ਇਹਨਾਂ ਹਮਲਾਵਰਾਂ ਦੇ ਵੱਲੋਂ ਉਹਨਾਂ CCTV ਕੈਮਰਿਆਂ ਨੂੰ ਤੋੜ ਕੇ ਡੇਰੇ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਗਈ ਤੇ ਜਿਵੇਂ ਹੀ ਡੇਰੇ ਅੰਦਰ ਦਾਖਲ ਹੁੰਦੇ ਨੇ ਤਾਂ ਜਿਹੜੇ ਕੁੱਤੇ ਰੱਖੇ ਹੋਏ ਸੀ ਡੇਰੇ ਅੰਦਰ, ਤਾਂ ਉਹਨਾਂ ਕੁੱਤਿਆਂ ਨੇ ਇਹਨਾਂ ਨੂੰ ਦੇਖ ਕੇ ਭੌਂਕਣਾ ਸ਼ੁਰੂ ਕੀਤਾ ਅਤੇ ਕੁੱਤਿਆਂ ਦੀ ਆਵਾਜ਼ ਉਦੋਂ ਤੱਕ ਪ੍ਰਬੰਧਕਾਂ ਦੇ ਕੰਨਾਂ ਤੱਕ ਪਹੁੰਚ ਗਈ ਸੀ ਅਤੇ ਇਹਨਾਂ ਕੁੱਤਿਆਂ ਦੀ ਆਵਾਜ਼ ਨੂੰ ਬੰਦ ਕਰਵਾਉਣ ਦੇ ਲਈ ਇਹਨਾਂ ਹਮਲਾਵਰਾਂ ਨੇ ਬੇਹੋਸ਼ੀ ਵਾਲੇ ਬਿਸਕੁਟ ਖਵਾ ਕੇ ਕੁੱਤਿਆਂ ਨੂੰ ਬੇਹੋਸ਼ ਕਰ ਦਿੱਤਾ ਤੇ ਉਦੋਂ ਤੱਕ ਡੇਰੇ ਦੇ ਸਾਰੇ ਪ੍ਰਬੰਧਕ ਉੱਠ ਗਏ ਅਤੇ ਉਹਨਾਂ ਨੇ ਆਪਣੇ ਲਾਇਸੈਂਸੀ ਹਥਿਆਰਾਂ ਨਾਲ ਹਮਲਾਵਰਾਂ ਤੇ ਹਮਲਾ ਕਰਨ ਦੀ ਵੀ ਕੋਸ਼ਿਸ਼ ਕੀਤੀ, ਜਿਸ ਦੇ ਵਿੱਚ ਉਹ ਕਾਮਯਾਬ ਨਹੀਂ ਹੋ ਸਕੇ ਅਤੇ ਉਸ ਤੋਂ ਬਾਅਦ ਪਿੰਡ ਵਾਸੀਆਂ ਨੂੰ ਵੀ ਮੌਕੇ ਤੇ ਇਕੱਠਾ ਕੀਤਾ ਗਿਆ ਤੇ ਉਦੋਂ ਤੱਕ ਇਹ ਹਮਲਾਵਰ ਡੇਰੇ ਤੋਂ ਫਰਾਰ ਹੋ ਚੁੱਕੇ ਸੀ। ਤਾਂ ਦੱਸ ਦਈਏ ਕਿ ਡੇਰੇ ਤੇ ਸੇਵਾਦਾਰ ਤੇ ਜਾਨੋਂ ਮਾਰਨ ਦੀ ਨੀਅਤ ਨਾਲ ਹਮਲਾ ਕੀਤਾ ਗਿਆ, ਜਿਸ ਤੋਂ ਕਿ ਵਾਲ-ਵਾਲ ਬਚਿਆ ਹੈ ਡੇਰੇ ਦਾ ਮੁੱਖ ਸੇਵਾਦਾਰ। ਤਾਂ ਫਿਰ ਸੁਣਦੇ ਹਾਂ ਡੇਰੇ ਦੇ ਮੁੱਖ ਸੇਵਾਦਾਰ ਬਾਬਾ ਰੂਪਨਾਥ ਜੀ ਦਾ ਤੇ ਪਿੰਡ ਦੇ ਸਰਪੰਚ ਦਾ ਕੀ ਕੁਝ ਕਹਿਣਾ ਹੈ।
ਹਾਂਜੀ ਬਾਬਾ ਜੀ, ਕੀ ਆਪਣਾ ਨਾਂ ਤੇ ਕੀ ਇੱਥੋਂ ਦੇ ਸਥਾਨ ਦਾ, ਡੇਰੇ ਦਾ ਕੀ ਨਾਮ?
ਹਾਂ, ਡੇਰੇ ਦਾ ਨਾਂ ਹੈ ਜੀ ਡੇਰਾ ਬਾਬਾ ਭੀਮਨਾਥ ਸਰਹਾਲੀ ਕਲਾਂ। ਇਹ ਬਾਈਏ ਦਾ ਡੇਰਾ ਜੀ, ਸੰਧੂਆਂ ਬਾਬੇ ਪੀਰਾਂ ਦਾ, ਬਾਬੇ ਭੀਮਨਾਥ ਦੇ ਨਾਂ ਤੇ ਡੇਰਾ ਜੀ।
ਕਿੰਨਾ ਕੁ ਪੁਰਾਣਾ ਤੇ ਕੀ ਇਤਿਹਾਸ ਹੈ ਇਸ ਡੇਰੇ ਦਾ?
ਇਹ ਦੱਸਣ ਵਾਲੇ ਦੱਸਦੇ ਆ ਸਿਆਣੇ ਬੰਦੇ ਵੀ ਬਹੁਤ ਪੁਰਾਣਾ ਡੇਰਾ, ਘੱਟੋ ਘੱਟ ਹਜ਼ਾਰ ਕੁ ਸਾਲ ਪੁਰਾਣਾ ਡੇਰਾ ਦੱਸਦੇ ਆ ਜੀ।
ਜੀ, ਤੇ ਕੀ ਘਟਨਾ ਜਿਹੜੀ ਬੀਤੀ ਰਾਤ ਇੱਥੇ ਵਾਪਰੀ ਹੈ, ਕੀ ਹੋਇਆ?
ਇਹ ਬੀਤੀ ਰਾਤ ਦੌਰਾਨ ਰਾਤ ਨੂੰ ਇੱਕ ਵਜੇ ਬੰਦੇ ਪਏ ਆ ਜੀ। ਮਾਰਨ ਦੀ ਸਾਜ਼ਿਸ਼ ਦੇ ਨਾਲ ਉਹਨਾਂ ਨੇ ਹਮਲਾ ਕੀਤਾ ਜੋ ਇੱਕ ਵਜੇ ਰਾਤ ਨੂੰ ਬੰਦੇ ਪਏ ਆ ਬੀਤੀ ਰਾਤ ਦੌਰਾਨ, ਤੇ ਉਦੋਂ ਬਾਅਦ ਘੰਟੇ ਬਾਅਦ ਫੇਰ ਦੁਬਾਰਾ ਬੰਦੇ ਪਏ ਆ ਜੀ, ਤੇ ਫੇਰ ਉਦੋਂ ਬਾਅਦ ਤਿੰਨ ਵਾਰ ਰਾਤ ਨੂੰ ਬੰਦੇ ਪਏ ਆ ਜੀ। ਮਾਰਨ ਦੀ ਸਾਜ਼ਿਸ਼ ਨਾਲ ਹੀ ਆਏ ਸੀ ਉਹ ਸਾਡੇ।
ਮਾਰਨ ਦੀ ਸ਼ਾਹੀ ਨਾਲ ਉਹਨਾਂ ਕੋਲ ਹਥਿਆਰ ਸੀ ਕੋਈ? ਫਾਇਰ ਕੀਤਾ ਉਹਨਾਂ ਨੇ?
ਹਾਂ, ਉਹਨਾਂ ਕੋਲੇ ਹਥਿਆਰ ਸੀ, ਉਹਨਾਂ ਨੇ ਸਾਡੇ ਤੇ ਗੋਲੀ ਚਲਾਈ।
ਕਿੰਨੇ ਕੁ ਫਾਇਰ ਕੀਤਾ ਉਹਨਾਂ
ਉਹਨਾਂ ਨੇ ਘੱਟੋ ਘੱਟ ਤਿੰਨ ਚਾਰ ਫਾਇਰ ਕੀਤੇ।
ਨੇ? ਅੱਗੋਂ ਡੇਰੇ ਤੇ ਪ੍ਰਬੰਧਕਾਂ ਵੱਲੋਂ ਕੋਈ ਆਪਣੀ ਰੱਖਿਆ ਵਿੱਚ ਕੀਤਾ ਗਿਆ ਫਾਇਰ?
ਹਾਂਜੀ, ਅਸੀਂ ਡੇਰੇ ਦੇ ਵੱਲੋਂ ਸੇਫਟੀ ਵੱਲੋਂ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਤੋਂ ਫਾਇਰ ਨਹੀਂ ਹੋਇਆ।
ਹੂੰ।
ਤੇ ਮਤਲਬ ਕਿ ਕੀ ਲੱਗਦਾ ਕਿੰਨੇ ਕੁ ਬੰਦੇ ਸੀਗੇ?
ਤੇ ਬੰਦੇ ਦਸ ਪੰਦਰਾਂ ਬੰਦੇ ਸੀਗੇ ਜੀ। ਹਾਂਜੀ।
ਇਹ ਮਤਲਬ ਕਿ ਕੋਈ ਤੁਹਾਡੇ ਜਿਹੜੇ CCTV ਕੈਮਰੇ ਲੱਗੇ, ਉਹਦੇ ਵਿੱਚ ਕੋਈ ਇਹਨਾਂ ਦਾ ਕੋਈ ਹੈ ਕੋਈ ਸਾਹਮਣੇ ਕੋਈ ਚਿਹਰਾ?
ਨਹੀਂ, ਉਹਨਾਂ ਨੇ ਪਹਿਲਾਂ ਆਉਣ ਦੌਰਾਨ CCTV ਹੀ ਕੈਮਰੇ ਨੂੰ ਹੀ ਖਰਾਬ ਕੀਤਾ ਗਿਆ।
ਹੂੰ।
ਹਾਂਜੀ।
ਤੇ ਉਹਦੇ ਵਿੱਚ ਕੋਈ ਚਿਹਰਾ ਨਹੀਂ ਨਜ਼ਰ ਆਉਂਦਾ?
ਨਹੀਂ, ਕੋਈ ਚਿਹਰਾ ਨਹੀਂ ਨਜ਼ਰ।
ਇਹ ਕੀ ਮਸਲਾ ਤੁਹਾਡੇ ਇੱਥੋਂ ਦਾ, ਜਿਹੜੇ ਗੋਲੀ ਚੱਲਣ ਦੀ ਵਾਰਦਾਤ ਹੋਈ ਹੈ ਜੀ ਕੋਈ ਪਹਿਲਾਂ ਡੇਰੇ ਦੇ ਵਿੱਚ?
ਡੇਰੇ
ਇਹ ਜਿਵੇਂ ਬਾਬਾ ਜੀ ਨੇ ਦੱਸਿਆ ਕਿ ਪਰਸੋਂ ਰਾਤ ਬਾਬਾ ਜੀ ਨੂੰ ਮਾਰਨ ਦੀ ਨੀਅਤ ਨਾਲ ਹਮਲਾ ਕੀਤਾ ਗਿਆ ਜੀ। ਇੱਕ ਨਹੀਂ, ਦੋ ਨਹੀਂ, ਤਿੰਨ ਵਾਰ ਹਮਲਾ ਕੀਤਾ ਗਿਆ ਜੀ। ਉਹ ਤੇ ਲਾ ਲਓ ਇਹਨਾਂ ਦੀ ਕਿਸਮਤ ਚੰਗੀ ਸੀ, ਬਚਾਅ ਹੋ ਗਿਆ, ਪਰ ਉਹ- ਉਹਨਾਂ ਮਾਰਨ ਦੀ ਨੀਅਤ ਨਾਲ ਜੋ ਵੀ ਕੀਤਾ, ਮਾਰਨ ਦੀ ਨੀਅਤ ਨਾਲ ਕੀਤਾ ਜੀ।
ਕਿੰਨੇ ਕੁ ਫਾਇਰ ਫੂਰ ਕੀਤੇ ਉਹਨਾਂ ਨੂੰ, ਕਿੰਨੇ ਕੁ ਬੰਦੇ ਸੀ?
ਲਗਭਗ ਦਸ ਪੰਦਰਾਂ ਬੰਦੇ ਜੀ ਤੇ ਤਿੰਨ ਚਾਰ ਫਾਇਰ ਕੀਤੇ ਜੀ।
ਇਹ ਬੰਦੇ ਬੰਦੇ ਡੇਰੇ ਵਿੱਚ ਦਾਖਲ ਵੀ ਹੋਏ ਆ?
ਹਾਂਜੀ, ਇੱਕ ਇੱਕ ਜਿਹੜੀ ਮੇਨ ਗੇਟ ਆ, ਮੇਨ ਸੜਕ ਆ, ਉੱਥੋਂ ਐਂਟਰ ਕੀਤੇ ਜੀ, ਮੇਨ ਕੰਧ ਜਿਹੜੀ।
ਹੂੰ।
ਹਾਂਜੀ।
ਤੇ ਇਹਨਾਂ ਡੇਰੇ ਦੇ ਰੱਖਿਆ ਵੱਲੋਂ ਕੋਈ ਆਪਣਾ ਬਚਾਅ ਕੀਤਾ ਗਿਆ?
ਇਹਨਾਂ ਕੀਤਾ, ਪਰ ਲੜੋ ਦੱਸਣ ਮੁਤਾਬਕ ਨਹੀਂ ਗੋਲੀ ਚੱਲੀ ਇਹਨਾਂ ਕੋਲੋਂ। ਹਾਂਜੀ।
ਉਧਰ ਦੂਜੇ ਪਾਸੇ ਡੇਰੇ ਦੇ ਪ੍ਰਬੰਧਕਾਂ ਨੇ ਪੁਲਿਸ ਨੂੰ ਵੀ ਸੂਚਿਤ ਕੀਤਾ, ਜਿਨ੍ਹਾਂ ਦੇ ਵੱਲੋਂ ਇਸ ਸਾਰੀ ਘਟਨਾ ਦੀ ਡੂੰਘਾਈ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਆਓ ਫਿਰ ਸੁਣਦੇ ਹਾਂ ਪੁਲਿਸ ਅਧਿਕਾਰੀ ਦਾ ਕੀ ਕੁਝ।
ਹਾਂਜੀ ਸਰ, ਤੁਸੀਂ ਇੱਥੇ ਡੇਰੇ ਵਿੱਚ ਆਏ ਜੇ ਮੌਕਾ ਦੇਖਣ, ਕੀ ਘਟਨਾ ਵਾਪਰੀ ਹੈ ਤੇ ਕੀ ਕਾਰਵਾਈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ?
ਇਹ ਸਾਨੂੰ ਥਾਣਾ ਸਰਹਾਲੀ ਵਿਖੇ ਇਤਲਾਹ ਮਿਲਣ ਤੇ ਮੈਂ ਇੱਥੇ ਆਇਆ ਮੌਕੇ ਤੇ। ਤੇ ਇਹ ਡੇਰਾ ਹੈਗਾ ਬਾਬਾ ਭੀਮ ਨਾਥ ਜੀ ਦਾ, ਸਰਹਾਲੀ ਵਿਖੇ ਡੇਰਾ ਵਾ, ਤੇ ਇੱਥੇ ਇਸ ਟਾਈਮ ਸੇਵਾ ਕਰ ਰਹੇ ਨੇ ਬਾਬਾ ਬ- ਬਾਬਾ ਰੂਪਨਾਥ ਜੀ ਸੇਵਾ ਕਰ ਰਹੇ ਆ। ਤੇ ਉਹਨਾਂ ਦੱਸਿਆ ਵੀ ਰਾਤ ਨੂੰ ਕੋਈ ਅਣਪਛਾਤੇ ਬੰਦੇ ਆਏ ਆ, ਉਹਨਾਂ ਨੂੰ ਪਛਾਣ ਨਹੀਂ ਸਕੇ, ਤੇ ਰਾਤ ਹਨੇਰਾ ਹੀ, ਕੋਈ ਦੋ ਤਿੰਨ ਵਜੇ ਦਾ ਟਾਈਮ ਸੀ, ਤੇ ਜਿੰਨਾ ਆਪਣੇ ਹਥਿਆਰਾਂ ਨਾਲ ਇੱਥੇ ਇਹਨਾਂ ਵੱਲ ਨਾ ਜੋ ਰੌਲਾ ਪਿਆ ਨਾ ਬਾਹਰ ਆਣ ਕੇ ਵਿਹੜੇ 'ਚ ਡੇਰੇ ਦੇ ਵੇਖਿਆ ਤਾਂ ਨਾ ਫਾਇਰ ਕੀਤੇ ਤਿੰਨ ਚਾਰ, ਤੇ ਹਨੇਰੇ 'ਚ ਇਹਨਾਂ ਨੂੰ ਪਤਾ ਨਹੀਂ ਲੱਗਾ ਕਿਹੜੇ ਬੰਦੇ ਨਾਲ ਰੌਲਾ ਰੂਲਾ ਪਾਇਆ। ਪਿੰਡ ਦੀ ਸੰਗਤ ਆਉਣ ਲੱਗੀ ਸਰਹਾਲੀ ਦੀ, ਤੇ ਉਹ ਆਪਣੇ ਮੋਟਰਸਾਈਕਲ ਤੇ ਲਿਆਂਦੀ ਕਾਰ ਤੇ ਉਹ ਮੌਕਾ ਤੋਂ ਭੱਜ ਗਏ। ਉਹਦੀ ਪੜਤਾਲ ਕੀਤੀ ਜਾ ਰਹੀ ਆ ਡੂੰਘਾਈ ਨਾਲ ਸਾਰੀ, ਤੇ ਦੋਸ਼ੀਆਂ ਬਾਰੇ ਪਤਾ ਲਾਇਆ ਜਾ ਰਿਹਾ। ਜਿਹੜੀ ਪੂਰੀ ਇਨਵੈਸਟੀਗੇਸ਼ਨ ਕਰਕੇ ਤੇ ਆਪਣੀ ਪੜਤਾਲ ਕਰਕੇ ਇਹਨਾਂ ਬਣਦੀ ਕਾ- ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੇ ਦੋਸ਼ੀਆਂ ਦਾ ਜਲਦੀ ਤੋਂ ਜਲਦੀ ਭਾਲ ਕਰਕੇ ਤੇ ਗ੍ਰਿਫਤਾਰ ਕਰਕੇ ਉਹਨਾਂ ਨੂੰ ਕਾਨੂੰਨ ਅਨੁਸਾਰ ਸਜ਼ਾ ਦਵਾਈ ਜਾਵੇਗੀ।
ਕੋਈ ਆਸੇ ਪਾਸੇ ਦੇ ਕੋਈ ਆਸੇ ਪਾਸੇ ਦੇ ਕੈਮਰੇ ਵੀ ਖੰਗਾਲੇ ਜਾਣਗੇ?
ਕੈਮਰਾ ਖਰਾਬ ਹੋ ਗਿਆ ਕਹਿੰਦੇ ਉਹ ਪਹਿਲਾਂ ਹੀ ਉਹਨਾਂ ਆਸੇ-ਪਾਸੇ ਆਓ ਕੈਮਰੇ ਚੈੱਕ ਕਰਦੇ ਹੁਣ ਚ- ਚੱਲੇ ਅਸੀਂ।
ਨਹੀਂ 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 ਕੋਈ ਹੋਰ ਆਸੇ ਪਾਸੇ ਜਿਹੜੇ ਲੱਗੇ?
ਚੜ੍ਹਦੀ ਕਲਾ ਟਾਈਮ ਟੀਵੀ ਲਈ tarn taran ਤੋਂ ਪੱਤਰਕਾਰ ਭਗਤ ਸਿੰਘ ਦੀ ਖਾਸ ਰਿਪੋਰਟ।